ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਹਿਮਾਚਲ ਪਰਬਤ ਦੀ ਚੱਲੀ। ਤਾਂ ਗੁਰੂ ਨਾਨਕ ਜੀ ਅੰਤਰ ਧਿਆਨ ਹੋਏ, ਹਿਮਾਚਲ ਪਰਬਤ ਉੱਪਰ ਜਾਏ ਖੜੇ ਹੋਏ। ਤਾਂ ਮਰਦਾਨੇ ਪੁੱਛਿਆ, ਗੁਰੂ ਜੀ ਇਹ ਕਿਹੜੀ ਜਗ੍ਹਾ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ ਇਹ ਬੱਗਾ ਬਰਫ਼ ਜਿਸ ਦਾ ਨਾਮ ਹਿਮਾਚਲ ਹੈ, ਜਿਸ ਵਿੱਚ ਇਸ ਵਿੱਚ ਆਦਮੀ ਪੈਰ ਰੱਖਦਾ ਹੈ ਤਾਂ ਗਲ ਜਾਂਦਾ ਹੈ, ਇੱਥੇ ਆਦਮੀ ਦੇ ਆਵਣ ਦੀ ਜਗ੍ਹਾ ਨਹੀਂ। ਤਾਂ ਮਰਦਾਨੇ ਕਿਹਾ, ਜੀ ਅਸੀਂ ਕਿਉਂ ਕਰ ਆਏ ਹਾਂ? ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਮਰਦਾਨਾ ਅਸਾਨੂੰ ਕਰਤਾਰ ਲੈ ਕੇ ਆਇਆ ਹੈ। ਤਾਂ ਫਿਰ ਮਰਦਾਨੇ ਕਿਹਾ, ਗੁਰੂ ਜੀ ਇਸ ਤੇ ਪਰੇ ਵੀ ਕੋਈ ਜਗ੍ਹਾ ਹੈ? ਗੁਰੂ ਨਾਨਕ ਜੀ ਬਚਨ ਕੀਤਾ, ਮਰਦਾਨਿਆ ਅੱਗੇ ਹੇਮ ਪਰਬਤ ਹੈ। ਤਾਂ ਸ੍ਰੀ ਗੁਰੂ ਜੀ ਸਿਰ ਧਾਰ ਪਰਬਤ ਕੋ ਚੱਲੇ। ਤਾਂ ਗੁਰੂ ਅੰਗਦ ਜੀ ਪੁੱਛਿਆ, ਭਾਈ ਬਾਲਾ ਸਿਰ ਧਾਰ ਪਰਬਤ ਉਸਕਾ ਨਾਉ ਕਿਉਂ ਹੈ? ਤਾਂ ਬਾਲੇ ਆਖਿਆ, ਗੁਰੂ ਜੀ ਜਦ ਸ੍ਰੀ ਗੁਰੂ ਜੀ ਸਿਰ ਧਾਰ ਪਰਬਤ ਉੱਪਰ ਜਾਏ ਖੜੇ ਹੋਏ ਤਾਂ ਮਰਦਾਨੇ ਪੁੱਛਿਆ, ਸ੍ਰੀ ਗੁਰੂ ਜੀ ਸਿਰ ਧਾਰ ਪਰਬਤ ਇਸ ਦਾ ਨਾਉ ਕਿਉਂ ਹੈ? ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਸੁਣ ਮਰਦਾਨਿਆ, ਸਿਰ ਧਾਰ ਪਰਬਤ ਇਸ ਦਾ ਨਾਉ ਇਸ ਵਾਸਤੇ ਹੈ ਜੋ ਇਹ ਪਰਬਤ ਸਿਰ ਤਲਵਾਇਆ ਹੈ ਅਤੇ ਸਿਰ ਧਾਰ ਦੀ ਜਗ੍ਹਾ ਹੈ ਅਤੇ ਇੱਥੇ ਰਾਹ ਖਹਿੜਾ ਕੋਈ ਨਹੀਂ। ਇੱਥੇ ਉਹ ਪਹੁੰਚਦਾ ਹੈ ਜੋ ਪੌਣ ਤੇ ਅਸਵਾਰ ਹੋਵੇ। ਇੱਕ ਕਬੀਰ ਭਗਤ ਪਹੁੰਚਿਆ ਹੈ ਅਤੇ ਇੱਕ ਰਵਿਦਾਸ ਭਗਤ ਪਹੁੰਚਿਆ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ ਇਹ ਆਖਦੇ ਹਨ ਪਾਂਡੋ ਤਾਂ ਹਿਮਾਚਲ ਗਲੇ ਹਨ, ਸੋ ਕਿਥਾਉ ਆਏ ਹੈ ਆਏ ਗਲੇ ਹਨ? ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਮਰਦਾਨਿਆ ਪਾਂਡੋ ਹਿਮਾਚਲ ਤਾਈਂ ਪਹੁੰਚੇ ਵੀ ਨਹੀਂ, ਉਹ ਤਾਂ ਪਿੱਛੇ ਹੀ ਕਿਸੇ ਬਰਫ਼ ਵਿੱਚ ਗਲ ਗਏ ਹਨ। ਇੱਕ ਰਾਜਾ ਯੁਧਿਸ਼ਠਰ ਸਾਬਤ ਆਇਆ ਹੈ, ਸੋਈ ਸਵਰਗ ਲੋਕ ਨੂੰ ਗਿਆ ਹੈ, ਉਹ ਵੀ ਇੱਥੇ ਤੀਕਰ ਨਹੀਂ ਪਹੁੰਚਿਆ। ਤਾਂ ਬਾਲੇ ਸੰਧੂ ਅੰਗਦ ਜੀ ਨੂੰ ਕਿਹਾ, ਜਾਂ ਸ੍ਰੀ ਗੁਰੂ ਨਾਨਕ ਜੀ ਇਹ ਬਚਨ ਕੀਤਾ। ਤਾਂ ਫਿਰ ਮਰਦਾਨੇ ਆਖਿਆ, ਗੁਰੂ ਜੀ ਅੱਗੇ ਚੱਲਦੇ ਹੋ। ਤਾਂ ਗੁਰੂ ਨਾਨਕ ਜੀ ਕਿਹਾ, ਚੱਲ ਮਰਦਾਨਿਆ ਅੱਗੇ ਵੀ ਚੱਲਦੇ ਆਹੇ। ਜਦ ਇਹ ਗੱਲ ਕਰਦੇ ਆਹੇ ਤੇ ਗੋਰਖਨਾਥ ਆਏ ਮਿਲਿਆ, ਆਮਦਿਆਂ ਹੀ ਬਚਨ ਕੀਤਾ ਸੂ। ਗੋਰਖਨਾਥ ਵਾਚ, ਕਵਨ ਰੂਪ ਕਵਨ ਜਾਤ ਤੁਮਾਰੀ, ਕਹੋ ਕਹਾਂ ਲੋ ਚਲੇ ਅਗਾਰੀ। ਨਾ ਆਗੇ ਤਰਨ ਰਹੋਗੇ ਕਹਾਂ, ਸੀਤਲ ਜਲ ਬਰਖੇ ਹਿੰਮਤ ਹਾਂ। ਨਾ ਦਿਨ ਰਾਤ ਪਿੱਛੇ ਫਿਰ ਭਾਗੋ, ਨਿਕਲ ਜਾਹੋ ਕਾਹੇ ਦੁਖ ਜਾਗੋ। ਚਿਲਮਿਲ ਚਲਕੇ ਤੇ ਚਿਲਕਾਰਾ, ਇਹਾਂ ਸੋਈ ਠਹਿਰੇ ਜੋ ਪੂਰਨ ਸਾਰਾ। ਸੁਨ ਨਾਨਕ ਗੋਰਖ ਤੁਮ ਕਹੇ, ਫਿਰ ਜਾਹੋ ਪੀਛੇ ਕਾਹੇ ਦੁਖ ਲਹੇ।
ਤਾਂ ਫਿਰ ਗੁਰੂ ਨਾਨਕ ਜੀ ਸ਼ਬਦ ਬੋਲਿਆ, ਰਾਗ ਆਸਾ, ਰੂਪ ਹਮਾਰਾ ਕਹੀਐ, ਅਚਰਜ ਅਚਰਜ ਹਮਾਰੀ ਜਾਤੀ। ਅਚਰਜ ਨਗਰ ਤੇ ਚਲੇ ਅਗਾਰੀ, ਜਹਾਂ ਦਿਨ ਨਹੀਂ ਅਰ ਰਾਤੀ। ਪਿੱਛੇ ਆਗੇ ਦਿਸ਼ਟ ਹਮਾਰੀ, ਧਰਤ ਆਕਾਸ਼ ਪਸਾਰਾ। ਦਇਆ ਹਮਾਰੀ ਸੀਤ ਹਿਮੰਚਲ, ਤਿਨ ਸਿਉ ਸੰਗ ਹਮਾਰਾ। ਕਹਿ ਨਾਨਕ ਸੁਨ ਗੋਰਖ ਜੋਗੀ, ਤੈਂ ਪੂਰਾ ਗੁਰ ਨਹੀਂ ਪਾਇਆ। ਜੁਗਤ ਨ ਜਾਤੀ ਅਵਧ ਵਧਾਈ, ਬਿਰਥਾ ਜਨਮ ਗਵਾਇਆ। ਇਹ ਬਚਨ ਸੁਣ ਕੇ ਗੋਰਖਨਾਥ ਚੱਲਦਾ ਰਿਹਾ। ਤਾਂ ਫੇਰ ਮਰਦਾਨੇ ਪੁੱਛਿਆ, ਗੁਰੂ ਜੀ, ਇੱਥੇ ਤਾਂ ਸੂਰਜ ਨਜ਼ਰ ਨਹੀਂ ਆਉਂਦਾ, ਅਸੀਂ ਕਿੱਥੇ ਆਏ ਹਾਂ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਅਸੀਂ ਸੂਰਜ ਪਾਸੋਂ ਉੱਚੇ ਆਏ ਹਾਂ। ਤਾਂ ਮਰਦਾਨੇ ਪੁੱਛਿਆ, ਗੁਰੂ ਜੀ, ਸੂਰਜ ਪਾਸੋਂ ਅਸੀਂ ਕਿਤਨੇ ਯੋਜਨ ਉੱਚੇ ਆਏ ਹਾਂ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਅਸੀਂ ਸੂਰਜ ਪਾਸੋਂ ਦੋ ਹਜ਼ਾਰ ਯੋਜਨ ਉੱਚੇ ਹਾਂ। ਤਾਂ ਮਰਦਾਨੇ ਕਿਹਾ, ਗੁਰੂ ਜੀ, ਜਿਸ ਧਰਤੀ ਤੋਂ ਅਸੀਂ ਲੱਗੇ ਆਉਂਦੇ ਹਾਂ, ਉੱਥੋਂ ਸੂਰਜ ਕਿਤਨਾ ਉੱਚਾ ਹੈ? ਤਾਂ ਗੁਰੂ ਜੀ ਆਖਿਆ, ਮਰਦਾਨਾ, ਉੱਥੋਂ ਪੰਜੀ ਹਜ਼ਾਰ ਯੋਜਨ ਉੱਚਾ ਹੈ, ਲੱਖ ਕੋਸ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ, ਅਸੀਂ ਸਭੇ ਕਿਤਨੇ ਯੋਜਨ ਆਏ ਹਾਂ? ਗੁਰੂ ਜੀ ਕਿਹਾ, ਮਰਦਾਨਾ, ਅਸੀਂ ਸਤਾਸੀ ਹਜ਼ਾਰ ਯੋਜਨ ਆਏ ਹਾਂ। ਤਾਂ ਮਰਦਾਨੇ ਕਿਹਾ, ਜੀ ਹਉ ਡਰਦਾ ਵੀ ਆਹਾ ਅਤੇ ਗੱਲ ਪੁੱਛੇ ਬਾਝੋਂ ਵੀ ਨਹੀਂ ਰਿਹਾ ਜਾਂਦਾ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਨਿਸ਼ੰਗ ਆਖ, ਜੇ ਮੁਲਾਹਜ਼ਾ ਕਰੇਗਾ ਤਾਂ ਔਗੁਣ ਹੋਵੇਗਾ। ਅਤੇ ਮਰਦਾਨਾ, ਇਹ ਗੱਲ ਸੁਣ ਜੋ ਮਹਾਂਪੁਰਖ ਅਤੇ ਸੇਵਕ ਦਾ ਕਰਤਾਰ ਸੰਜੋਗ ਬਣਾਇਆ ਹੈ ਪੁੱਛਣ ਅਤੇ ਦੱਸਣ ਦਾ। ਅਤੇ ਸਿੱਖ ਆਪਣੇ ਗੁਰੂ ਪਾਸੋਂ ਕੋਈ ਗੱਲ ਪੁੱਛਣ ਜਾਵੇ ਤੇ ਗੁਰੂ ਸਿੱਖ ਨੂੰ ਪ੍ਰੇਮ ਨਾਲ ਦੱਸ ਦੇਵੇ ਤਾਂ ਬਾਤ ਅੱਛੀ ਹੈ। ਜੋ ਕੁਛ ਗੱਲ ਸਿੱਖ ਦੇ ਮਨ ਵਿੱਚ ਹੋਵੇ ਅਤੇ ਸਿੱਖ ਗੁਰੂ ਪਾਸੋਂ ਪੁੱਛੇ ਨਹੀਂ, ਤਾਂ ਜੇ ਸਿੱਖ ਪੁੱਛੇ ਗੁਰੂ ਦੱਸੇ ਨਹੀਂ, ਗੁਰੂ ਗੁੱਸੇ ਹੋ ਜਾਵੇ, ਤਾਂ ਉਹ ਗੁਰੂ ਨਹੀਂ ਠੱਗ ਹੈ। ਉਸ ਗੁਰੂ ਨੂੰ ਛੱਡਣਾ ਯੋਗ ਹੈ। ਜਿਸ ਤਾਈਂ ਆਪਣੇ ਪਿੰਡ ਦੀ ਖਬਰ ਨਹੀਂ, ਸੋ ਸਿੱਖ ਨੂੰ ਕਦ ਤਾਰੇਗਾ? ਗੁਰੂ ਵੀ ਸਮਝ ਕਰਨਾ ਯੋਗ ਹੈ। ਅਤੇ ਮਨੁੱਖ ਜਨਮ ਫੇਰ ਦੁਰਲੱਭ ਹੈ ਅਤੇ ਗੁਰੂ ਵੀ ਲੋਚ ਕੇ ਕਰਨਾ ਜ਼ਰੂਰੀ ਹੈ, ਕਿਉਂ ਜੋ ਗੁਰੂ ਬਗੈਰ ਗਤ ਨਹੀਂ ਹੁੰਦੀ। ਅਤੇ ਗੁਰੂ ਨੂੰ ਵੀ ਵਰਜਿਆ ਹੈ ਸਿੱਖ ਸੋਧ ਕੇ ਕਰਨਾ। ਅਤੇ ਸਿੱਖ ਆਪ ਮਲੀਨ ਆਹਾਰ ਵਾਲਾ ਹੋਵੇ ਅਤੇ ਸੋਈ ਆਹਾਰ ਗੁਰੂ ਅੱਗੇ ਅੰਨ ਰੱਖੇ, ਅਸੀਂ ਉਸੇ ਆਹਾਰ ਵਿੱਚ ਗੁਰੂ ਵਰਤੇਗਾ। ਇਸ ਵਾਸਤੇ ਸਿੱਖ ਸੋਧ ਕੇ ਕਰਨਾ। ਆਖ ਮਰਦਾਨਾ, ਨਿਸੰਗ ਆਖ, ਜੋ ਕੁਛ ਪੁੱਛਣਾ ਹੈ ਸੋ ਪੁੱਛ ਲੈ, ਮਤ ਕੋਈ ਜੀਅ ਵਿੱਚ ਅਰਮਾਨ ਰਹਿ ਜਾਵੇ, ਮਤ ਅਸਾਂ ਨੂੰ ਕੋਈ ਦੋਸ਼ ਦਿੰਦਾ ਹੋਵੇ। ਤਾਂ ਗੁਰੂ ਜੀ ਦੀ ਇਹ ਗੱਲ ਸੁਣ ਕੇ ਮੈਂ ਬਹੁਤ ਹੱਸਿਆ।
ਤਾਂ ਮਰਦਾਨੇ ਕਿਹਾ, ਗੁਰੂ ਜੀ ਨਹੀਂ ਪੁੱਛਦਾ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਤੂੰ ਕਿਉਂ ਨਹੀਂ ਪੁੱਛਦਾ, ਤੈਨੂੰ ਕਿਸ ਮਨਾ ਕੀਤਾ ਹੈ? ਤਾਂ ਮਰਦਾਨੇ ਕਿਹਾ, ਗੁਰੂ ਜੀ ਬਾਲਾ ਬੁਰਾ ਮੰਨਦਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਭਾਈ ਬਾਲਾ, ਤੂੰ ਬੁਰਾ ਕਿਉਂ ਮੰਨਦਾ ਹੈ? ਤਾਂ ਕਿਹਾ, ਗੁਰੂ ਜੀ ਮੈਂ ਇਸ ਤਾਈਂ ਕੁਛ ਨਹੀਂ ਕਿਹਾ। ਤੇ ਗੁਰੂ ਜੀ ਹੱਸਿਆ ਅਤੇ ਇਸ ਵਾਸਤੇ ਹਾਂ ਜੋ ਅਜ਼ਮਾਏ ਦਾ ਕਿਆ ਅਜ਼ਮਾਵਣਾ ਹੈ। ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਭਾਈ ਬਾਲਾ ਇਹ ਜੋ ਮਰਦਾਨਾ ਪੁੱਛਦਾ ਹੈ ਤੇ ਅਸੀਂ ਦੱਸਦੇ ਹਾਂ, ਇਹ ਸਾਡੇ ਪਿੱਛੋਂ ਲੋਕ ਸਾਖੀਆਂ ਕਰਕੇ ਜਾਣਨਗੇ ਤੇ ਜੇ ਕੋਈ ਗੁਰਮੁਖ ਸਿੱਖ ਪ੍ਰੀਤ ਵਾਲੇ ਹੋਣਗੇ ਸੋ ਇਹ ਸਾਖੀਆਂ ਵਿਚਾਰਨਗੇ। ਸੰਸਾਰੀ ਪਿੱਛੋਂ ਝੂਠੇ ਹੋਣਗੇ, ਜੋ ਕੂੜੀਆਂ ਕਰਾਮਾਤਾਂ ਲਾਵਣਗੇ ਤੇ ਨਾਲੇ ਕਤੇਬਾਂ ਵਾਲਾ ਜੇ ਕੋਈ ਗੁਰਮੁਖ ਹੋਵੇਗਾ ਸੋ ਇਹ ਸਾਖੀਆਂ ਵਿਚਾਰੇਗਾ ਅਤੇ ਹੋਰ ਉਹ ਉਹਨਾਂ ਦੇ ਹਿਰਦੇ ਲਗਸੀ ਕਾਈ ਨਹੀਂ। ਤੇ ਬਾਲਾ ਤੁਸੀਂ ਅਸੀਂ ਤੇ ਮਰਦਾਨਾ ਇਹ ਪੁਰਾਤਮੀ ਯਾਰ ਹਾਂ। ਤਾਂ ਗੁਰੂ ਜੀ ਮੈਂ ਹੱਥ ਜੋੜੇ ਤੇ ਮੂੰਹੋਂ ਇਹ ਕਿਹਾ, ਗੁਰੂ ਜੀ ਮੇਰੀ ਅਰਦਾਸ ਹੈ ਪਰ ਧਿਆਨ ਲਾਏ ਕਰ ਸੁਣ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ ਅੱਜ ਮੈਂ ਨਿਹਾਲ ਹੋਇਆ ਹਾਂ, ਅੱਜ ਅਸਾਂ ਤੇ ਕਰਤਾਰ ਬਹੁਤ ਮਿਹਰਬਾਨ ਹੋਇਆ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ ਜੋ ਕੁਛ ਤੇਰੇ ਜੀਅ ਵਿੱਚ ਹੈ ਸੋ ਨਿਸ਼ੰਗ ਆਖ, ਢਿੱਲ ਨਾ ਕਰ, ਝੱਬ ਆਖ। ਤਾਂ ਮੈਂ ਆਖਿਆ, ਗੁਰੂ ਜੀ ਅਸੀਂ ਔਰ ਮਰਦਾਨਾ ਪੁਰਾਤਮੀ ਯਾਰ ਆਹੇ, ਤਾਂ ਮਰਦਾਨਾ ਤੁਰਕ ਕਿਉਂ ਹੋਇਆ ਜੇ ਤੁਸੀਂ ਆਖਦੇ ਹੋ ਕਿ ਪੁਰਾਤਮੀ ਯਾਰ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ ਤ੍ਰੇਤੇ ਯੁੱਗ ਵਿੱਚ ਅਸੀਂ ਤੇ ਮਰਦਾਨਾ ਇਕੱਠੇ ਰਹਿੰਦੇ ਆਹੇ ਅਤੇ ਇਹ ਤਦ ਵੀ ਹਿੰਦੂ ਮਿਰਾਸੀ ਆਹਾ ਅਤੇ ਰਾਜਾ ਜਨਕ ਅੱਗੇ ਸਰੋਧ ਕਰਦਾ ਆਹਾ, ਇਸ ਵਾਸਤੇ ਪੁਰਾਤਮੀ ਯਾਰ ਆਹਾ। ਇੱਕ ਦਿਨ ਮਰਦਾਨਾ ਸੁਰਾਪਾਨ ਕਰਕੇ ਰਾਜੇ ਜਨਕ ਕੇ ਪਾਸ ਆਇਆ ਤਾਂ ਰਾਜੇ ਦੇ ਮੂੰਹੋਂ ਨਿਕਲਿਆ, ਜਾ ਮਲੇਛਾ। ਸੋ ਭਾਈ ਬਾਲਾ ਇਸ ਵਾਸਤੇ ਮਰਦਾਨੇ ਦਾ ਤੁਰਕ ਦੇ ਘਰ ਜਨਮ ਹੁਆ। ਪੂਰਨ ਪੁਰਖਾਂ ਦੇ ਮੂੰਹੋਂ ਜੋ ਕੁਛ ਨਿਕਲਦਾ ਹੈ ਸੋ ਤਾਂ ਹੋਇਆ ਹੀ ਲੋੜੀਏ। ਤਾਂ ਗੁਰੂ ਜੀ ਨੂੰ ਮੈਂ ਨਮਸਕਾਰ ਕੀਤੀ। ਮੈਨੂੰ ਇਹਾਂ ਸੋਝੀ ਨਹੀਂ ਪਾਉਂਦੀ ਕਿ ਉਹ ਜਨਕ ਭਗਤ ਹੈ ਕਿ ਅਵਤਾਰ ਲਿਆ ਅਵਤਾਰ ਆਏ ਲਿਆ ਹੈ ਕਿ ਨਿਰੰਕਾਰ ਹੈ। ਧੰਨ ਤੂੰ ਹੈ, ਤੇਰੀ ਤੂੰ ਹੀ ਜਾਣ। ਤਾਂ ਨਾਨਕ ਜੀ ਆਖਿਆ, ਮਰਦਾਨਾ ਤੂੰ ਵੀ ਕੁਛ ਪੁੱਛ ਲੈ। ਤਾਂ ਮਰਦਾਨੇ ਆਖਿਆ, ਗੁਰੂ ਜੀ ਚੰਦਰਮਾ ਕਿਉਂ ਨਹੀਂ ਨਜ਼ਰ ਆਉਂਦਾ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ ਜਿਤਨਾ ਧਰਤੀ ਪਾਸੋਂ ਚੰਦਰਮਾ ਉੱਚਾ ਹੈ ਉਤਨਾ ਚੰਦਰਮਾ ਤੋਂ ਸੂਰਜ ਉੱਚਾ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ ਧਰਤੀ ਤੋਂ ਚੰਦਰਮਾ ਕਿਤਨਾ ਉੱਚਾ ਹੈ? ਤਾਂ ਫੇਰ ਗੁਰੂ ਜੀ ਆਖਿਆ, ਮਰਦਾਨਾ ਪੰਜਾਹ ਹਜ਼ਾਰ ਯੋਜਨ ਉੱਚਾ ਹੈ ਤੇ ਦੋਏ ਲੱਖ ਕੋਹ ਉੱਚਾ ਹੈ। ਤਾਂ ਮਰਦਾਨੇ ਗੁਰੂ ਜੀ ਨੂੰ ਆਖਿਆ, ਜੀ ਤਾਰੇ ਕਿਤਨੇ ਉੱਚੇ ਹਨ?
ਤਾਂ ਗੁਰੂ ਜੀ ਆਖਿਆ, ਮਰਦਾਨਿਆ, ਤਾਰਿਆਂ ਦੀ ਮਰਿਆਦਾ ਹੈ ਨਹੀਂ ਕੋਈ, ਕੋਈ ਉੱਚੇ ਹਨ, ਕੋਈ ਨੀਚੇ ਹਨ, ਇਹਨਾਂ ਦੀਆਂ ਪੂਰੀਆਂ ਹਨ, ਪੁਰੀਆਂ ਹਨ। ਤਾਂ ਮਰਦਾਨੇ ਆਖਿਆ, ਜੀ ਧਰੂ ਤਾਰਾ ਜੋ ਹੈ ਸੋ ਕਿੱਥੇ ਹੈ? ਤਾਂ ਫੇਰ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਉਹ ਸਭਨਾਂ ਤੇ ਉੱਚਾ ਹੈ, ਸੁਮੇਰ ਕੇ ਉੱਪਰ ਕੈਲਾਸ਼ ਆਸਨ ਹੈ, ਸੋ ਇਸ ਉੱਪਰ ਧਰੂ ਦਾ ਆਸਨ ਹੈ। ਤਾਂ ਮਰਦਾਨੇ ਕਿਹਾ, ਗੁਰੂ ਜੀ, ਕਿਵੇਂ ਉਸ ਦਾ ਵੀ ਦਰਸ਼ਨ ਹੋਵੇਗਾ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਉਤਾਵਲਾ ਨਾ ਹੋ, ਸਭੇ ਦਰਸ਼ਨ ਕਰੀਏਂਗੇ। ਤਾਂ ਮਰਦਾਨੇ ਆਖਿਆ, ਭਲਾ ਹੋਵੇ ਜੀ। ਤਾਂ ਫੇਰ ਗੁਰੂ ਨਾਨਕ ਜੀ ਮੈਨੂੰ ਪੁੱਛਿਆ, ਕਿਉਂ ਭਾਈ ਬਾਲਾ, ਮਰਦਾਨਾ ਕੀ ਆਖਦਾ ਹੈ? ਤਾਂ ਮੈਂ ਗੁਰੂ ਜੀ ਨੂੰ ਆਖਿਆ, ਜਿਉਂ ਤੁਸਾਡੀ ਰਜਾਏ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।